ਕਹਿੰਦਾ ਬੰਦੇ ਦੇ ਸੀ ਮਾੜੇ ਲੱਛਣ ਤੇ ਪਰ ਕੁੜੀ ਸੀਗੀ ਸੁਧਾਰਨਾ ਚਾਹੁੰਦੀ। ਬੰਦਾ ਕਹਿੰਦਾ ਵੀ ਮੇਰੇ ਤਾਂ ਕਾਮ ਵਾਸ਼ਨਾ ਦਿਮਾਗ ਦੇ ਵਿੱਚ ਬਹੁਤ ਭਾਰੂ ਆ, ਮੈਂ ਕੀ ਕਰਾਂ? ਉਹ ਕਹਿੰਦਾ ਸੀ ਮੈਂ ਹਰ ਹਰ ਰੋਜ਼ ਨਵੀਂ ਕੁੜੀ ਨਾਲ ਜਾਂ ਨਵੀਂ ਔਰਤ ਨਾਲ ਸੰਬੰਧ ਬਣਾਉਣਾ ਚਾਹੁੰਦਾ ਵੀ ਹਰ ਰੋਜ਼ ਮੈਨੂੰ ਕੋਈ ਨਵੀਂ ਤੋਂ ਨਵੀਂ ਮਿਲੇ। ਪਰ ਉਹ ਕੁੜੀ ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਹਾਂ, ਤੂੰ ਇਹ ਕੰਮ ਨਾ ਕਰ, ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਅੱਜ ਨਾ ਤਾਂ ਕੱਲ੍ਹ ਨੂੰ ਤੇਰੇ ਤੇ ਭਾਰੀ ਪੈ ਜਾਣਗੀਆਂ। ਉਹਨੇ ਸੋਚਿਆ ਵੀ ਜੇ ਕਿਉਂ ਨਾ ਇਹ ਕਿਸੇ ਹੋਰ ਦੇ ਧੱਕੇ ਚੜ੍ਹੇ, ਹੋਰ ਦੇ ਜਾਲ 'ਚ ਫਸੇ, ਕੱਲ੍ਹ ਨੂੰ ਬੁਰੀ ਤਰ੍ਹਾਂ ਫਸੇ, ਕਿਉਂ ਇਹਨੂੰ ਮੈਂ ਸੁਧਾਰਦਾ। ਉਹਨੇ ਹਨੀ ਟਰੈਪ ਲਵਾਇਆ ਮੁੰਡੇ ਤੇ, ਆਪਦੀਆਂ ਸਹੇਲੀਆਂ ਨਾਲ ਗੱਲ ਕੀਤੀ, ਦੋ ਰਾਤਾਂ ਤੇ ਦੋ ਦਿਨ ਉੱਥੇ ਇਕੱਠਾ ਨਾਲ ਰਹੀਆਂ ਤੇ ਇਹਦੇ ਨਾਲ ਸੰਬੰਧ ਬਣਾਏ ਤੇ ਇਹਨੂੰ ਜਮਾਂ ਨਿਹਾਤ ਕੀਤਾ। ਇਹ ਉਦੋਂ ਬਾਅਦ ਸੋਚਦਾ ਸੀ ਵੀ ਜੇ ਔਰਤ ਆਪਦੀ ਆਈ ਤੇ ਆ ਜੇ ਤਾਂ ਕੀ ਨਹੀਂ ਕਰ ਸਕਦੀ, ਬਈ ਮੇਰੇ ਹੱਥ ਖੜ੍ਹੇ ਆ। ਉਦੋਂ ਬਾਅਦ ਇਹਨੇ ਆਪਦੀ ਉਹ ਸਹੇਲੀ ਤੋਂ ਮਾਫੀ ਮੰਗੀ ਵੀ ਮੈਥੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਕਿਸੇ ਔਰਤ ਵੱਲ ਝਾਕਦਾ ਵੀ ਨਹੀਂ ਤੇਥੋਂ ਬਿਨਾਂ, ਵੀ ਤੇਰੇ ਨਾਲ ਹੀ ਸਾਰਾ ਕੁਛ ਆ ਮੇਰਾ, ਮੈਂ ਤੇਰੇ ਨਾਲ ਹੀ ਵਿਆਹ ਕਰਾਉਣਾ, ਮੈਂ ਤੇਰੇ ਨਾਲ ਸਾਰਾ ਕੁਛ ਆ, ਵੀ ਆਪਣੀ ਜ਼ਿੰਦਗੀ ਆਪਾਂ ਵਧੀਆ ਬਣਾਵਾਂਗੇ, ਪਰ ਜਿਹੜਾ ਪਿੱਛੇ ਕੁਛ ਹੋ ਗਿਆ ਉਹਦੇ ਲਈ ਮੈਂ ਮਾਫੀ ਮੰਗਦਾ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਹਾਂ, ਉਹ ਕੀ ਉਹ ਤੇ ਟਰੈਪ ਲੱਗਿਆ, ਕਿਵੇਂ ਨਿਕਲਿਆ, ਕਿਵੇਂ ਉਹਦੀ ਸਹੇਲੀ ਨੇ ਉਹਨੂੰ ਬੰਦਾ ਬਣਾਇਆ। ਆ ਜਾ ਵੀ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਵੀ ਜਿਹੜੇ ਬੰਦੇ ਕਾਮ ਵਾਸ਼ਨਾ ਦੇ ਭੁੱਖੇ ਹੁੰਦੇ ਆ, ਉਹਨਾਂ ਨੂੰ ਹਮੇਸ਼ਾ ਇੱਕ ਕੁੜੀ ਜਾਂ ਬੁੜੀ ਜਾਂ ਔਰਤ ਚਾਹੀਦੀ ਹੁੰਦੀ ਆ। ਕਿਉਂ? ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਕਾਮ ਵਾਸ਼ਨਾ ਬਾਹਲੀ ਭਾਰੂ ਹੋਈ ਹੁੰਦੀ ਆ। ਸੋਚ ਸਮਝ ਕੇ ਕਿਤੇ ਕਿਸੇ ਨਾਲ ਪਿਆਰ ਕਰੋ, ਸੋਚ ਸਮਝ ਕੇ ਕਿਤੇ ਜਾਇਆ ਕਰੋ, ਕਿਉਂਕਿ ਕਿਸੇ ਪਾਸੇ ਕਈ ਵਾਰੀ ਤੁਹਾਡੇ ਤੋਂ ਟਰੈਪ ਵੀ ਲੱਗ ਸਕਦਾ, ਮੁੜ ਕੇ ਤੁਸੀਂ ਔਖੇ ਹੋਵੋਗੇ ਉਹਦੇ ਵਿੱਚੋਂ ਨਿਕਲਣਾ। ਆਹ ਬੰਦੇ ਨਾਲ ਇਹੀ ਗੱਲ ਹੋਈ ਆ, ਇਹਦੇ ਦਿਮਾਗ ਤੇ ਕਾਮ ਵਾਸ਼ਨਾ ਭਾਰੂ ਸੀ, ਇਹਦੇ ਤੇ ਹਨੀ ਟਰੈਪ ਲੱਗਿਆ। ਉਸ ਤੋਂ ਬਾਅਦ ਇਹ ਕਿਵੇਂ ਨਿਕਲਿਆ, ਕੀ ਗੱਲਬਾਤ ਹੋਈ, ਆਪਾਂ ਸਾਰੀ ਗੱਲਬਾਤ ਕਰਦੇ ਬਾਈ ਨਾਲ, ਕਿਵੇਂ ਹੋਇਆ ਸਾਰਾ ਕੁਝ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਇਹ ਤੁਹਾਡੇ ਤੇ ਜਿਹੜਾ ਟਰੈਪ ਲੱਗਿਆ, ਕੀ ਗੱਲਬਾਤ ਬਣੀ?
ਟਰੈਪ ਦੀ ਗੱਲ ਤਾਂ ਯਾਰ ਬਾਈ ਇਹੀ ਆ ਵੀ ਮੇਰੇ ਜਿਹੜੇ ਦਿਮਾਗ ਦੇ ਉੱਤੇ ਬਈ ਯਾਰ ਕਾਮ ਵਾਸਨਾ ਬਹੁਤ ਜ਼ਿਆਦਾ ਸੀਗੀ। ਮੈਨੂੰ ਮਤਲਬ ਕਹਿ ਦਈਏ ਵੀ ਇੰਨਾ ਕਾਮ ਦੀ ਵਾਸਨਾ ਸੀਗੀ, ਮਤਲਬ ਮੈਂ ਆਪ ਆਪਦੇ ਰਿਸ਼ਤਿਆਂ ਨੂੰ ਵੀ ਭੁੱਲ ਜਾਂਦਾ ਸੀਗਾ।
ਅੱਛਾ।
ਮਤਲਬ ਇੰਨਾ ਮਤਲਬ ਦਿਮਾਗ 'ਤੇ ਲੋਡ ਸੀਗਾ ਮੇਰੇ, ਠੀਕ ਹੈ ਬਈ ਯਾਰ। ਇੱਕ ਬੰਦੇ ਨੂੰ ਚਸਕਾ ਹੁੰਦਾ ਨਾ ਵੀ ਯਾਰ ਨਵੀਂ ਤੋਂ ਨਵੀਂ, ਨਵੀਂ ਤੋਂ ਨਵੀਂ, ਨਵੀਂ ਤੋਂ ਨਵੀਂ ਚੀਜ਼ ਮਿਲੇ, ਠੀਕ ਹੈ, ਵੀ ਯਾਰ ਉਹਦੇ ਨਾਲ ਵੀ ਕਰ ਲਾਂ ਮੈਂ, ਉਹਦੇ ਨਾਲ ਵੀ ਸਰੀਰਕ ਸੰਬੰਧ ਬਣਾ ਲਾਂ, ਉਹਦੇ ਨਾਲ ਵੀ ਸਰੀਰਕ ਸੰਬੰਧ ਬਣਾ, ਮਤਲਬ ਦਿਮਾਗ 'ਤੇ ਲੋਡ ਹੀ ਇੰਨਾ ਸੀਗਾ ਕਾਮ ਵਾਸਨਾ ਦਾ ਯਾਰ, ਮਤਲਬ ਕਹਿ ਦਈਏ ਨਾ ਮੈਂ ਅੰਨ੍ਹਾ ਹੋਇਆ ਪਿਆ ਸੀ ਇਹ ਚੀਜ਼ ਦੇ ਵਿੱਚ।
ਹੂੰ
ਮੈਨੂੰ ਨਹੀਂ ਪਤਾ ਸੀਗਾ ਯਾਰ ਵੀ ਬਈ ਇਹ ਚੀਜ਼ ਮੇਰੇ ਨਾਲ ਹੋ ਸਕਦੀ ਆ, ਮੈਂ ਇਸ ਜਾਲ ਦੇ ਵਿੱਚ ਫਸ ਸਕਦਾ, ਦਲ ਦਲ ਦੇ ਵਿੱਚ ਫਸ ਸਕਦਾ।
ਅੱਛਾ, ਇੱਦਾਂ ਨਹੀਂ ਕਿ ਦਲ ਦਲ ਚ ਫਸ
ਮਤਲਬ ਵੀ ਕਹਿ ਦਈਏ ਵੀ ਮੈਂ ਬਹੁਤ ਦਵਾਈ ਵਰਤੀ ਯਾਰ ਬਈ, ਮੈਂ ਬਹੁਤ ਮੈਂ ਡਾਕਟਰਾਂ ਨੂੰ ਮਿਲਿਆ ਵੀ ਐਂ ਕਰਕੇ ਇਹ ਚੀਜ਼ ਹੋ ਰਹੀ ਹੈ ਮੇਰੇ ਨਾਲ, ਇਹ ਚੀਜ਼। ਉਹ ਕਹਿੰਦੇ ਵੀ ਤੂੰ ਆਪਦੇ ਆਪ 'ਤੇ ਕੰਟਰੋਲ ਕਰ, ਜਿਵੇਂ ਆਪਾਂ ਕਹਿ ਦਈਏ ਨਸ਼ੇ ਦੇ ਉੱਤੇ ਆਪਾਂ ਕੰਟਰੋਲ ਕਰਦੇ ਹਾਂ, ਉਵੇਂ ਕਹਿੰਦੇ ਆਪਦੇ ਆਪ 'ਤੇ ਕੰਟਰੋਲ ਕਰ। ਪਰ ਮੈਥੋਂ ਬਈ ਕੰਟਰੋਲ ਨਹੀਂ ਹੁੰਦਾ ਸੀ ਇਹ ਚੀਜ਼। ਮੈਂ ਬਹੁਤ ਕੰਟਰੋਲ ਕਰਦਾ ਸੀ, ਬਹੁਤ ਕੰਟਰੋਲ ਕਰਦਾ ਸੀ, ਪਰ ਮੈਥੋਂ ਇਹ ਕੰਟਰੋਲ ਨਹੀਂ ਹੁੰਦੀ ਸੀ ਚੀਜ਼, ਹੈ ਨਾ।
ਹੂੰ
ਅਤੇ ਮੈਂ ਹਰ ਇੱਕ ਨਵੇਂ ਤੋਂ ਨਵੇਂ ਮਤਲਬ ਪੈਸੇ ਦੇ ਕੇ ਪੈਸੇ ਦੇ ਕੇ ਕਰਨਾ ਜਾਂ ਉਹਦੇ ਨਾਲ ਸਰੀਰਕ ਸੰਬੰਧ ਬਣਾਉਣੇ ਇੱਦਾਂ ਉੱਦਾਂ। ਮਤਲਬ ਯਾਰ ਜਿਹੜੇ ਜਿਵੇਂ ਜਿਹਦੇ ਨਾਲ ਹੁੰਦਾ ਉਹਨੂੰ ਹੀ ਪਤਾ ਹੈ ਨਾ ਵੀ ਮੇਰੇ ਨਾਲ ਤਾਂ ਹੁੰਦਾ ਸੀ, ਮੈਂ ਜਿਵੇਂ ਦੱਸ ਰਿਹਾ ਤੈਨੂੰ ਬਈ। ਅਤੇ ਮੈਂ ਇਹ ਚੀਜ਼ ਦੇ ਵਿੱਚ ਨਿਕਲਿਆ ਕਿਵੇਂ, ਮੈਂ ਫਸਿਆ ਕਿਵੇਂ, ਇਹ ਮੈਨੂੰ ਇੱਕਦਮ ਹੀ ਮੈਨੂੰ ਪਤਾ ਨਹੀਂ ਲੱਗਿਆ ਵੀ ਇਹ ਕੀ ਹੋ ਗਿਆ, ਚੱਕਰ ਬਣ ਗਿਆ ਮੇਰੇ ਨਾਲ। ਕਿਉਂਕਿ ਮੇਰੇ ਨਾਲ ਹੋਈ ਨਹੀਂ ਸੀ, ਮੇਰੇ ਨਾਲ ਹੋਣੀ ਸੀ, ਮੇਰੇ ਨਾਲ ਬਹੁਤ ਭੈੜੀ ਹੋਣੀ ਸੀ। ਮੈਂ ਬਾਈ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਠੀਕ ਹੈ, ਉਹਨੂੰ ਮੈਂ ਬਹੁਤ ਪਿਆਰ ਕੀਤਾ ਬਾਈ ਯਾਰ, ਠੀਕ ਹੈ, ਉਹਦੇ ਨਾਲ ਮੈਂ ਸਰੀਰਕ ਸੰਬੰਧ ਵੀ ਬਣਾਏ। ਅਤੇ ਇੱਕ ਕਹਿ ਦਈਏ ਵੀ ਉਹਨੂੰ ਮੈਂ ਧੋਖਾ ਦੇ ਰਿਹਾ ਸੀ, ਜਿਵੇਂ ਮੈਂ ਕਹਿ ਰਿਹਾ ਮੈਨੂੰ ਕਾਮ ਦੀ ਵਾਸਨਾ ਸੀਗੀ, ਮੈਂ ਉਹਨੂੰ ਧੋਖਾ ਦੇ ਰਿਹਾ ਸੀ, ਮਤਲਬ ਥਾਂ ਥਾਂ ਮੂੰਹ ਮਾਰਦਾ ਸੀ, ਹੈ ਨਾ। ਤੇ ਮੈਨੂੰ ਉਹਨੇ ਸਮਝਾਇਆ ਵੀ ਐਂ ਕਰਕੇ, ਕਹਿੰਦੀ ਕਹਿੰਦੀ ਵੀ ਤੂੰ ਨਾ ਵੀ ਧਿਆਨ ਨਾਲ ਰਿਹਾ ਕਰ, ਵੀ ਤੈਨੂੰ ਮਤਲਬ ਵੀ ਤੂੰ ਨਾ ਮੰਨਦਾ ਨਹੀਂ ਮੇਰੀ ਗੱਲ, ਵੀ ਤੂੰ ਹੋਸ਼ਾ ਚੱਲਦਾ। ਮੈਂ ਕਿਹਾ ਕੁਛ ਨਹੀਂ ਹੁੰਦਾ, ਕੀ ਹੋ ਗਿਆ, ਕੀ ਹੋ ਗਿਆ। ਮਤਲਬ ਉਹਨੂੰ ਪਤਾ ਸੀਗਾ ਮੇਰੀ ਚੀਜ਼ਾਂ ਹਰਕਤਾਂ ਦਾ ਬਈ ਯਾਰ, ਕਿਉਂਕਿ ਮੈਂ ਉਹਨੂੰ ਬਹੁਤ ਤੰਗ ਕਰਦਾ ਸੀ। ਉਹ ਕਹਿੰਦੀ ਸੀ ਜੇ ਤੂੰ ਮੈਨੂੰ ਤੰਗ ਕਰਦਾ ਤੇ ਤੂੰ ਹੋਰ ਪਾਸੇ ਵੀ ਗਲਤ ਹੋਏਗਾ, ਕਿਉਂਕਿ ਮੈਂ- ਜਿਵੇਂ ਤੇਰੇ 'ਚ ਲਾਲਸਾ ਇੰਨੀ ਤਾਂ ਕੁੜੀਆਂ ਦੇ ਵਿੱਚ ਲਾਲਸਾ ਵੀ ਨਹੀਂ ਹੁੰਦੀ ਜਿਵੇਂ ਤੇਰੇ 'ਚ ਆ, ਵੀ ਤੂੰ ਇਹ ਚਸਕੇ ਦੇ ਵਿੱਚ ਕਿੱਧਰ ਪਿਆ ਹੋਇਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਐਂ ਕਰਕੇ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਜਿਹੜੀ ਮੇਰੀ ਸਹੇਲੀ ਸੀਗੀ ਹਨਾ, ਉਹਨੇ ਮੈਨੂੰ ਸਬਕ ਸਿਖਾਉਣ ਵਾਸਤੇ ਹੀ ਇਹ ਟਰੈਪ ਸਿਸਟਮ ਕੀਤਾ, ਖੜਾ ਕੀਤਾ ਹੋਇਆ ਸੀਗਾ। ਇੱਕ ਹਨੀ ਟਰੈਪ ਜਿਵੇਂ ਕਹਿ ਦਈਏ ਵੀ ਮੁੰਡੇ ਵੀ ਕਰ ਲੈਂਦੇ ਜਾਂ ਕੁੜੀਆਂ ਵੀ ਕਰ ਲੈਂਦੀਆਂ ਹਨਾ। ਬਈ ਯਾਰ ਮੇਰੀ ਸਹੇਲੀ ਮੈਨੂੰ ਕਹਿੰਦੀ ਕਹਿੰਦੀ ਤੂੰ ਬਾਹਲਾ ਭੁੱਖਾ, ਕਹਿੰਦੀ ਆਇਆ ਚੱਲੀਏ ਆਪਾਂ ਮਾੜਾ ਜਿਹਾ ਮੇਰੇ ਕੰਮ ਚੱਲ ਕੇ ਆਈਏ। ਮੈਂ ਕਿਹਾ ਚੱਲ ਚੱਲੀਏ ਕੋਈ ਨਾ। ਤੇ ਮੈਨੂੰ ਇੱਕ ਘਰ ਵਿੱਚ ਲੈ ਜਾਂਦੀ ਆ ਉਹ, ਬੰਦ ਘਰ ਹੁੰਦਾ ਇੱਕ, ਕਹਿ ਦਈਏ ਵੀ ਦੂਰ ਵਿਰਾਨ, ਇੱਕ ਕਹਿ ਦਈਏ ਵੀ ਇੱਕ
ਮੰਨ ਕੇ ਚੱਲ ਵੀ ਕਿਤੇ ਖੇਤਾਂ 'ਚ ਹੁੰਦਾ।
ਜਿਵੇਂ ਖੇਤਾਂ 'ਚ ਰੱਖ ਲਾ ਬਈ ਯਾਰ, ਮੈਂ ਸ਼ਹਿਰ 'ਚ ਦੀ ਗੱਲ ਕਰਦਾ ਨਾ, ਪਲਾਟ ਸੀ ਕੋਈ ਬਹੁਤ ਮਹਿੰਗਾ, ਉਹ ਪਲਾਟ ਦੇ ਵਿੱਚ ਇੱਕ ਘਰ ਸੀਗਾ, ਅੱਗੇ ਪਿੱਛੇ ਕੋਈ ਪਲਾਟ ਨਹੀਂ ਸੀ, ਅੱਗੇ ਤਾਂ ਘਾਹ ਬੂਟੀਆਂ ਵਾਟੀਆਂ ਹੀ ਸੀਗੀਆਂ। ਇੱਕ ਘਰ ਸੀ ਬਹੁਤ ਸੋਹਣਾ। ਤੇ ਮੈਂ ਕਿਹਾ ਇਹ ਘਰ ਕਿਹਦਾ ਘਰ ਆ? ਕਹਿੰਦੀ ਮੇਰੀ ਦੋਸਤ ਦਾ ਘਰ ਆ। ਕਹਿੰਦਾ ਆ ਆਪਾਂ ਇੱਥੇ ਦੋ ਤਿੰਨ ਦਿਨ ਰਵਾਂਗੇ। ਮੈਂ ਕਿਹਾ ਚੱਲ ਠੀਕ ਆ। ਮੈਨੂੰ ਨਹੀਂ ਪਤਾ ਸੀਗਾ ਮੇਰੇ ਨਾਲ ਕੀ ਹੋਣਾ, ਕਿਉਂਕਿ ਮੇਰੀ ਸਹੇਲੀ ਮੇਰੇ ਤੋਂ ਬਹੁਤ ਅੱਕੀ ਪਈ ਸੀਗੀ। ਜਦੋਂ ਬਈ ਅਸੀਂ ਐਂਟਰ ਕਰਦੇ ਆ ਤੇ ਛੇ ਕੁੜੀਆਂ ਮੇਰੇ ਸਾਹਮਣੇ ਖੜੀਆਂ ਹੁੰਦੀਆਂ।
ਅੱਛਾ।
ਛੇ ਕੁੜੀਆਂ ਮੇਰੇ ਸਾਹਮਣੇ ਖੜੀਆਂ ਹੁੰਦੀਆਂ ਤੇ ਉਹਨਾਂ ਨੂੰ ਮੈਂ ਵੇਖਦਾ, ਮੈਂ ਕਿਹਾ ਆਹ ਕੌਣ ਆ? ਮੈਨੂੰ ਕਹਿੰਦੀ ਇਹ ਦੋਸਤ ਆ ਮੇਰੀਆਂ। ਮੈਨੂੰ ਕਹਿੰਦੀ ਵੀ ਆ ਆਪਾਂ ਬੈਠਾਂਗੇ, ਗੱਲਾਂ ਬਾਤਾਂ ਮਾਰਾਂਗੇ, ਵੀ ਤੈਨੂੰ ਇਹ ਚੀਜ਼ ਸਮ ਇਹ ਇਹ ਤੈਨੂੰ ਸਮਝਾਉਣਗੀਆਂ ਵੀ ਇਹ ਚੀਜ਼ ਤੋਂ ਵਿੱਚੋਂ ਵੀ ਆਪਾਂ ਇਹਨੂੰ ਮਿਲਣ ਆਏ ਆ, ਵੀ ਦੋ ਦਿਨ ਆਪਾਂ ਇੱਥੇ ਰਵਾਂਗੇ, ਨਜ਼ਾਰੇ ਲਵਾਂਗੇ। ਮਤਲਬ ਮੇਰੇ ਦਿਲ ਦੇ ਵਿੱਚ ਲਾਲਸਾ ਪੈਦਾ ਹੋਈ, ਮੈਨੂੰ ਕਿਹਾ ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਭੈਣ ਚੋ ਛੇ ਕੁੜੀਆਂ, ਮੇਰੀ ਸਹੇਲੀ ਹੋ ਗਈ, ਮੇਰੀ ਸਹੇਲੀ ਤਾਂ ਆਪ ਕਹਿ ਰਹੀ ਹੈ ਮੈਨੂੰ। ਮਤਲਬ ਮੇਰੇ ਦਿਲ ਦੇ ਵਿੱਚ ਗੱਲ ਵੱਜੀ ਯਾਰ, ਮੈਂ ਕਿਹਾ ਮੈਂ ਕਿਹਾ ਵਧੀਆ ਹੋ ਗਿਆ, ਸਿਸਟਮ ਘੈਂਟ ਹੋ ਗਿਆ। ਤੇ ਮੈਨੂੰ ਨਹੀਂ ਪਤਾ ਸੀ ਉਹ ਜਿਹੜੀ ਮੇਰੀ ਲਾਲਚ ਸੀ, ਉਹ ਮੇਰੀ ਇੱਕ ਕਾਮ ਦੀ ਵਾਸਨਾ ਸੀ ਜਿਹੜੀ ਉਹ ਮੈਨੂੰ ਤੰਗ ਕਰੂਗੀ, ਹੁਣ ਮੇਰੇ ਨਾਲ ਬਹੁਤ ਭੈੜੀ ਹੋਣੀ ਸੀਗੀ। ਮੈਨੂੰ ਨਹੀਂ ਪਤਾ ਸੀ ਮੇਰੇ ਨਾਲ ਕੀ ਹੋਣਾ ਸੀਗਾ। ਮੈਨੂੰ ਤਾਂ ਮੇਰੇ ਆਪਦੇ ਆਪ ਤੇ ਇੱਕ ਮਰਦ, ਮੈਂ ਆਪਦੇ ਆਪ ਨੂੰ ਮਰਦ ਸਮਝਦਾ ਸੀ ਵੀ ਮੈਂ ਤਾਂ ਭੈਣ ਚੋ ਐਂ ਕਰ ਦੂੰ, ਮੈਂ ਵੜ ਦੂੰ, ਐਂ ਭੈਣ ਕਰ ਦੂੰ, ਫਲਾਣਾ ਧਮਕਾ ਕਰ ਦੂੰ। ਬਈ ਡੱਕਾ ਨਹੀਂ, ਬੰਦੇ ਦੇ ਵਿੱਚ ਕੁਝ ਵੀ ਨਹੀਂ ਹੈਗਾ ਜੇ ਜਨਾਨੀ ਆਪਦੀ ਤੇ ਆਈ ਤੇ ਆ ਜਾਣ, ਠੀਕ ਹੈ। ਉਹ ਛੇ ਤੇ ਇੱਕ ਮੇਰੀ ਸਹੇਲੀ, ਸੱਤ ਜਣੀਆਂ, ਸੱਤ ਜਣੇ ਸੀ ਇਹ, ਠੀਕ ਹੈ। ਬਈ ਮੇਰੇ ਨਾਲ ਉਹ ਕੰਮ ਕੀਤਾ, ਮੈਂ ਕਹਿੰਦਾ ਯਾਰ ਮੈਨੂੰ ਪਹਿਲਾਂ ਤਾਂ ਦਾਰੂ ਪਿਆਈ, ਆਪ ਪੀਤੀ ਉਹਨਾਂ ਨੇ ਦਾਰੂ, ਸਿਗਰਟਾਂ ਪੀਤੀਆਂ ਬਈ, ਗਾਂਜਾ ਪੀਤਾ ਉਹਨਾਂ ਨੇ ਰੱਜ ਕੇ। ਉਸ ਤੋਂ ਬਾਅਦ ਬਈ ਇੱਕ ਵੜੇ ਇੱਕ ਨਿਕਲੇ, ਇੱਕ ਵੜੇ ਇੱਕ ਨਿਕਲੇ, ਇੱਕ ਵੜੇ ਦੋ ਨਿਕਲਣ, ਮਤਲਬ ਮੇਰੇ ਨਾਲ ਲਗਾਤਾਰ ਦੋ ਰਾਤਾਂ ਦੋ ਦਿਨ ਸਰੀਰਕ ਸੰਬੰਧ ਬਣਾਏ ਉਹਨਾਂ ਕੁੜੀਆਂ ਨੇ।
ਤੇਰੇ ਇਕੱਲੇ ਨਾਲ?
ਮੇਰੇ ਇਕੱਲੇ ਨਾਲ।
ਅੱਛਾ।
ਬਾਈ ਮੈਂ ਉਹਨਾਂ ਨੂੰ ਉਹਨਾਂ ਮੂਹਰੇ ਹੱਥ ਬੰਨਾਂ, ਮੈਂ ਉਹਨਾਂ ਨੂੰ ਕਹਾਂ ਮੈਨੂੰ ਛੱਡ ਦਿਓ, ਮੈਥੋਂ ਗਲਤੀ ਹੋ ਗਈ, ਪਰ ਮੇਰੀ ਸਹੇਲੀ ਕਵੇ ਨਹੀਂ, ਨਹੀਂ ਛੱਡਣਾ, ਕਹਿੰਦੀ ਜਿੰਨਾ ਹੋ ਸਕੇ ਉਨਾ ਹੀ ਕਰੋ ਇਹਦੇ ਨਾਲ।
ਹੂੰ ਵੀ ਤਾਂ ਜਾਣੀ ਕਿ ਤੇਰਾ ਜਿਹੜਾ ਜਿਹੜਾ ਕਾਮ ਭਰੀ ਵੀ ਸੀ ਜੀ ਵੀ ਉਹ ਲਾਉਣਾ ਤੇਰਾ ਹੈ।
ਉਹ ਲਾਉਣਾ ਬਸ। ਮੇਰੀ ਸਹੇਲੀ ਨੇ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ ਸੀਗਾ। ਉਸ ਦੋ ਦਿਨਾਂ ਤੋਂ ਉਹ ਦੋ ਰਾਤਾਂ ਮੇਰੀਆਂ ਇੱਕ ਸਬਕ ਭਰੀਆਂ ਜ਼ਿੰਦਗੀ ਸੀ, ਉਹ ਸਬਕ ਭਰਿਆ ਦਿਨ ਸੀ ਮੇਰਾ। ਮੈਨੂੰ ਬਹੁਤ ਤੰਗ ਹੋਇਆ, ਮੈਂ ਬਹੁਤ ਤੰਗ ਹੋਇਆ ਬਈ ਯਾਰ ਮੇਰੇ ਨਾਲ। ਮੈਂ ਕਹਿੰਦਾ ਯਾਰ ਬਈ ਯਾਰ ਮੈਂ ਉਹਨਾਂ ਨੂੰ ਕਿਹਾ ਕਰਾਂ ਮੈਨੂੰ ਛੱਡ ਦਿਓ ਬਾਈ, ਗਰੌਂਟੇ ਭਰਨ, ਆਹ ਨਾਖੂਨ ਐ ਮਾਰਨ ਮੇਰੇ, ਠੀਕ ਹੈ, ਮਤਲਬ ਮੇਰੇ ਨੀਲ ਪਾਤੇ ਬਈ ਉਹਨਾਂ ਕੁੜੀਆਂ ਨੇ, ਠੀਕ ਹੈ।
ਹੂੰ
ਮੇਰੇ ਨਾਲ ਇੰਨਾ ਭੈੜਾ ਕਹਿ ਦਈਏ ਵੀ ਸਰੀਰਕ ਸੰਬੰਧ, ਇੰਨੇ ਭੈੜੇ ਗਲਤ ਹਰਕਤਾਂ ਕੀਤੀਆਂ ਮੇਰੇ ਨਾਲ, ਮੈਂ ਦੱਸ ਨਹੀਂ ਸਕਦਾ, ਉਹ ਕੈਮਰੇ 'ਚ ਨਹੀਂ ਦੱਸ ਸਕਦਾ ਜਿਹੜਾ ਮੇਰੇ ਨਾਲ ਸਿਸਟਮ ਹੋਇਆ।
ਮੰਨ ਕੇ ਚੱਲ ਵੀ ਜਿਹੜਾ ਮੰਨ ਕੇ ਚੱਲ ਤੇਰੇ ਦਿਮਾਗ ਦੇ ਵਿੱਚ ਕਾਮ ਭਰੀ ਹੋਈ ਸੀ, ਮੈਂ ਆਏ ਆ, ਮੈਂ ਫਲਾਨਾ, ਮੇਰੇ ਅੱਗੇ ਤਾਂ ਬੰਦਾ ਇਹ ਨਹੀਂ ਕੋਈ, ਹਾਂ ਤੇਰਾ ਜਾਣੀ ਕਿ ਉਹਨਾਂ ਨੇ ਅੜਤਾਲੀ ਘੰਟੇ 'ਚ ਸਾਰਾ ਕੁਝ ਹੀ ਕੱਢਤਾ,
ਮੈਂ ਮਰਦਾ ਯਾਰ, ਮੈਂ ਭੈਣ ਚੋ ਮੈਂ ਪਾੜ ਦੂੰ। ਹੁੰਦੇ ਆ, ਹੁੰਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਹੁੰਦੇ ਆ ਜਿਹੜੇ ਕਹਿੰਦੇ ਵੀ ਐ ਮੈਂ ਪਾੜ ਦੂੰ, ਐ ਕਰ ਦੂੰ, ਮੈਂ ਪੱਟ ਦੂੰ, ਐ ਚਗਾਠਾਂ, ਐ ਮੈਂ ਬਹੁਤ ਤਗੜੀ ਚੀਜ਼ ਆ ਮੈਂ, ਬਈ ਡੱਕਾ ਨਹੀਂ।
ਅੜਤਾਲੀ ਘੰਟੇ 'ਚ ਵਹਿਮ ਕੱਢਤਾ ਤੇਰਾ।
ਵਹਿਮ ਮੇਰਾ ਬਈ ਯਾਰ ਥੋੜ੍ਹੇ ਟਾਈਮ 'ਚ ਕੱਢਤਾ ਯਾਰ। ਮੈਂ ਛੇ ਮੈਂ ਛੇ ਜਣੀਆਂ ਨੇ ਮੈਨੂੰ ਛੇ ਘੰਟੇ, ਘੰਟਾ ਘੰਟਾ ਰੱਖ ਲਾ ਤੂੰ ਯਾਰ, ਅੱਧਾ ਅੱਧਾ ਘੰਟਾ ਰੱਖ ਲਾ, ਅਤੇ ਉਹਨਾਂ ਨੇ ਉਹ ਟਾਈਮਾਂ ਦੇ ਵਿੱਚ ਮੇਰਾ ਵਹਿਮ ਕੱਢਤਾ ਸੀਗਾ। ਪਰ ਉਹਨਾਂ ਨੇ ਮੇਰੇ ਨਾਲ ਦੋ ਰਾਤਾਂ ਦੋ ਦਿਨ ਇੰਨਾ ਕੀਤਾ, ਮਤਲਬ ਘੱਟੋ ਘੱਟੋ ਘੱਟ ਅਠਤਾਲੀ ਵਾਰ, ਅਠਤਾਲੀ ਵਾਰ, ਪੰਜਾਹ ਵਾਰ ਮੇਰੇ ਨਾਲ ਉਹ ਗਲਤ ਸੰਬੰਧ ਬਣਾਏ ਉਹਨਾਂ ਨੇ। ਮਤਲਬ ਮੇਰੇ ਮੇਰੀ ਤਸੱਲੀ ਕਰਾਤੀ ਮੈਨੂੰ ਇੰਨਾ, ਮੈਂ ਮਰ ਹੀ ਗਿਆ ਸੀ ਬਈ, ਮੇਰੇ 'ਚ ਜਾਨ ਹੀ ਨਹੀਂ ਰਹਿ ਗਈ ਸੀ, ਮੈਂ ਖਤਮ ਹੀ ਹੋ ਗਿਆ ਸੀਗਾ।
ਤੁਰਨ ਦੀ ਅਵਸਥਾ ਘੱਟ ਗਈ ਸੀ ਜਾਣੀ ਕਿ ਤੇਰੇ ਜਿਵੇਂ ਕਿ ਸਰੀਰ ਦੇ ਵਿੱਚੋਂ ਜਾਨ ਨਿਕਲ ਗਈ ਸੀ, ਕਿਉਂਕਿ ਬਈ ਯਾਰ ਇੱਕ ਵਾਰੀ ਦੋ ਵਾਰੀ ਵੱਧ ਤੋਂ ਵੱਧ ਰਿਲੇਸ਼ਨ ਹੁੰਦੇ ਤਿੰਨ ਜਾਂ ਚਾਰ ਵਾਰੀ ਹੈ ਨਾ, ਇਦੋਂ ਵੱਧ ਨਹੀਂ ਹੁੰਦੇ ਵੀ ਆਪਾਂ ਕਹਿੰਦੇ ਵੀ ਉਦੋਂ ਬਾਅਦ ਸਰੀਰ ਦੇ ਵਿੱਚ ਡਾਊਨ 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 ਵੱਜੀ ਜਾਂਦਾ।
ਹਾਂ ਹਾਂ, ਤਿੰਨ ਵਾਰੀ ਜਾਂ ਚਾਰ ਵਾਰ। ਹਾਂ ਹਾਂ ਹਾਂ
ਤੇ ਤੇਰੇ ਨਾਲ ਤਾਂ ਚੱਲ ਪੰਜਾਹ ਅੜਤਾਲੀ ਵੀ, ਕਿਉਂਕਿ ਤੈਨੂੰ ਸਬਕ ਸਿਖਾਇਆ ਵੀ ਜੇ ਅਸੀਂ ਆਪਦੀ ਇੱਥੇ ਕਹਿੰਦੇ ਹੁੰਦੇ ਆ ਜਾਈਏ ਤਾਂ ਵੱਡੇ ਵੱਡੇ ਮਰਦ ਵੀ ਇਹ ਥੱਲੇ ਸੁੱਟ ਦਿੰਦੀਆਂ, ਕਿਉਂਕਿ ਬਈ ਜਨਾਨੀ ਤੋਂ ਕੋਈ ਜਿੱਤ ਨਹੀਂ ਸਕਿਆ।
ਹਾਂ ਹਾਂ ਹਾਂ।
ਤੇ ਠੀਕ ਹੈ, ਉਦੋਂ ਬਾਅਦ ਵੀ ਜਿਹੜੀ ਆਪਣੀ ਗੱਲਬਾਤ ਫਿਰ ਤੁਹਾਡਾ ਮੰਨ ਕੇ ਚੱਲ ਤੁਸੀਂ ਖਹਿੜਾ ਕਿਵੇਂ ਛਡਾਇਆ
ਖਹਿੜਾ ਤਾਂ ਬਈ ਮੈਂ ਛੁਡਾਇਆ ਪਹਿਲਾਂ ਤੋਂ ਟਾਈਮ।
ਬਈ, ਉਦੋਂ ਬਾਅਦ ਤੁਸੀਂ ਖਹਿੜਾ ਕਿਵੇਂ ਛਡਾਇਆ?
ਖਹਿੜਾ ਬਈ ਮੈਂ ਇੱਦਾਂ ਛੁਡਾਇਆ ਬਈ, ਮੈਂ ਖਹਿੜਾ ਛੁਡਾਉਣਾ ਬਹੁਤ ਮੁਸ਼ਕਲ ਸੀ ਮੇਰੇ ਲਈ, ਕਿਉਂਕਿ ਉਹਨਾਂ ਨੇ ਲੋਕ ਕੀਤਾ ਹੋਇਆ ਸਾਰਾ ਘਰ, ਚਾਬੀ ਉਹਨਾਂ ਨੇ ਟੰਗੀ ਹੋਈ ਸੀਗੀ ਸਾਈਡ 'ਤੇ, ਮੈਨੂੰ ਨਹੀਂ ਪਤਾ ਸੀ ਕਿੱਥੇ ਟੰਗੀ ਹੈ, ਹੈ ਨਾ। ਅਤੇ ਨਸ਼ੇ 'ਚ ਸੀਗੀਆਂ ਬਈ ਯਾਰ, ਬਾਹਰ ਦੇ ਕੋਲ ਜਮਾਂ ਬੈਠੀਆਂ ਸੀਗੀਆਂ, ਮੈਂ ਹੁਣ ਉਹਨਾਂ ਕੋਲ ਦੀ ਕਿਵੇਂ ਲੰਘਾਂ? ਜਦੋਂ ਇੱਕ ਇੱਕ ਵੜੇ ਇੱਕ ਨਿਕਲੇ, ਇੱਕ ਵੜੇ ਇੱਕ ਨਿਕਲੇ, ਉਹਨਾਂ ਨੇ ਲੈ ਰੈਗੂਲਰ ਮਤਲਬ ਦੋ ਰਾਤਾਂ ਦੋ ਦਿਨ ਐਂ ਕੀਤਾ ਬਈ, ਮਤਲਬ ਜ਼ਿੰਦਗੀ ਨਿਆਰੇ ਲੈਣ, ਪੈਗ ਲਾ ਕੇ ਆਇਆ ਕਰਨ, ਮੈਂ ਚੱਕ ਦਿਆ ਕਰਨ ਕੰਮ। ਮੈਥੋਂ ਹੁਣ ਮੇਰੇ 'ਚ ਵੱਸ 'ਚ ਰਹਿ ਗਿਆ, ਮੈਂ ਖਤਮ ਹੋ ਗਿਆ ਸੀਗਾ ਬਸ, ਮੈਂ ਇੱਕ ਪੁਤਲਾ ਬਣ ਗਿਆ ਸੀਗਾ, ਮੈਂ ਪਿਆ ਸੀ ਬਸ, ਮੈਂ ਖਤਮ ਸੀ ਬਸ। ਮੇਰੇ ਬਈ ਕੱਪੜੇ ਨਹੀਂ ਪਾਏ ਉਹਨਾਂ ਨੇ, ਨ ਨੰਗਾ ਹੀ ਰੱਖਿਆ ਮੈਨੂੰ, ਠੀਕ ਹੈ।
ਹੂੰ
ਮੈਨੂੰ ਰੋਟੀ ਪਾਣੀ ਵੀ ਖਵਾਇਆ, ਮੈਨੂੰ ਸਾਰਾ ਕੁਝ ਖਵਾਇਆ, ਪੈਗ ਸ਼ੈਗ ਵੀ ਲਵਾਏ, ਸਿਗਰਟਾਂ ਸੁਗਰਟਾਂ ਵੀ ਪਾਈਆਂ, ਮਤਲਬ ਮੇਰੇ ਨਾਲ ਸਾਰਾ ਕੁ- ਸਾਰਾ ਕੁਝ ਖਾਣ ਪੀਣ ਤਾਂ ਸਾਰਾ ਕੀਤਾ ਮੇਰੇ ਨਾਲ, ਹੈ ਨਾ।
ਹੂੰ
ਮਤਲਬ ਉਹਨਾਂ ਨੇ ਮੈਨੂੰ ਸਬਕ ਸਿਖਾਇਆ ਮੇਰੀ ਸਹੇਲੀ ਨੇ, ਪਤਾ ਕਿਵੇਂ ਉਹਨਾਂ ਨੂੰ, ਮੇਰੀ ਸਹੇਲੀ ਨੂੰ ਮੇਰੇ 'ਤੇ ਗੁੱਸਾ ਹੀ ਇੰਨਾ ਸੀਗਾ ਵੀ ਉਹ ਇਹ ਇਹ ਮੈਨੂੰ ਤੰਗ ਕਰਦਾ, ਮਤਲਬ ਹੈ ਨਾ।
ਕੁੱਟਿਆ ਕੱਟਿਆ ਤਾਂ ਨਹੀਂ ਗਿਆ?
ਕੁੱਟਿਆ ਨਹੀਂ, ਕੁੱਟਣ ਨਾਲੋਂ ਭੈੜਾ ਹੀ ਹੋ ਗਿਆ ਕੰਮ ਬਈ, ਹੈਂ।
ਹਾਂ, ਉਹ ਤਾਂ ਹੈ ਭੈੜੇ ਆ।
ਉਸ ਤੋਂ ਬਾਅਦ ਬਈ ਮੈਨੂੰ ਉਹਨਾਂ ਨੇ ਕਹਿੰਦੇ, ਮੈਨੂੰ ਉਹਦੇ ਕੋਲ ਸੱਦ ਲਿਆ, ਹਨਾ।
ਮੈਂ ਕੀ ਪਤਾ ਕਹਿੰਦੇ ਹੋਏ ਜਿੱਦਾਂ ਤੇਰੀ ਸਹੇਲੀ ਸੰਬੰਧ ਬਣਾਉਂਦੀ ਉਦੋਂ ਲਫੜੇ ਲਫੜੇ ਮਾਰੇ ਹੁਣ।
ਨਹੀਂ ਨਹੀਂ, ਮੈਂ ਮੈਂ ਮੈਨੂੰ ਉਹਨਾਂ ਨੇ ਆਪਦੇ ਕੋਲ ਸੱਦ ਲਿਆ, ਮੈਂ ਵੀ ਪੂਰੀ ਜਾਨ ਦੇ ਵਿੱਚ ਖੜਾ ਹੋਇਆ।
ਹੂੰ
ਮੈਂ ਕਿਹਾ ਯਾਰ ਕੋਈ ਚੱਕਰ ਨਹੀਂ, ਮਾੜਾ ਜਿਹਾ ਨਾ ਮੇਰੇ ਦਿਮਾਗ ਦੇ ਵਿੱਚ ਆਈਡੀਆ ਚੱਲਿਆ ਵੀ ਮੈਂ ਨਿਕਲਣਾ ਕਿਵੇਂ ਹੈ, ਹਨਾ।
ਹੂੰ
ਮੈਨੂੰ ਐ ਸੀਗਾ ਮੈਂ ਇਹਨਾਂ ਨੂੰ ਨਸ਼ੇ 'ਤੇ ਧੁੱਤ ਕਰਾਂ, ਹਨਾ, ਕਿਉਂਕਿ ਨਸ਼ੇ 'ਤੇ ਤਾਂ ਪਹਿਲਾਂ ਹੀ ਸੀ ਉਹ, ਪਰ ਮੈਂ ਸੋਚਦਾ ਸੀ ਵੀ ਇਹਨਾਂ ਨੂੰ ਤਰੀਕੇ ਨਾਲ ਆਪਣੇ ਮਰਦ ਰੂਪ ਦੇ ਵਿੱਚ ਆ ਕੇ ਇਹਨਾਂ ਨੂੰ ਨਸ਼ੇ 'ਚ ਕਰਾਂ।
ਹੂੰ ਹੂੰ
ਮੈਂ ਬਈ ਹੌਸਲੇ ਨਾਲ ਉੱਠਿਆ, ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਕਿਹਾ ਕੋਈ ਚੱਕਰ ਨਹੀਂ, ਮੈਨੂੰ ਪੈਗ ਸ਼ੈਗ ਲਵਾਓ।
ਹੂੰ
ਮੈਂ ਕਿਹਾ ਫੇਰ ਚੱਕ ਦਿਓ ਭਲਾਈ ਕੰਮ, ਮੈਨੂੰ ਤਾਂ ਕੋਈ ਚੱਕਰ ਨਹੀਂ। ਮੈਂ ਮੇਰੀ ਸਹੇਲੀ ਮੇਰੇ ਵੱਲ ਵੇਖੇ, ਭੈਣ ਚੋ ਇਹ ਭੈਣ ਚੋ ਕੀ ਯਾਰ ਪੂਰਾ ਯਾਰ ਇਹ ਫੇਰ ਉਵੇਂ ਹੀ ਹੋ ਗਿਆ ਹੈਂ, ਵੀ ਮੈਨੂੰ ਉਹ ਕਹਿੰਦੀ ਸਬਕ ਸਿਖਾਉਣਾ ਹੀ ਪਊਗਾ।
ਹੂੰ
ਮੈਂ ਉਹਨਾਂ ਨੂੰ ਸਿਗਰਟ ਪਿਆਈ, ਉਹਨਾਂ ਨੂੰ ਉਹਨਾਂ ਨੂੰ ਹੋਰ ਬਥੇਰਾ ਕੋਈ ਕਰਾਇਆ ਬਈ, ਦਾਰੂ ਪਿਆਈ, ਮੈਂ ਉਹਨਾਂ ਨੂੰ ਪੂਰਾ ਟੱਲੀ ਕਰਤਾ ਯਾਰ, ਉਹਨਾਂ ਤੋਂ ਉੱਠੇ ਨਹੀਂ ਜਾਵੇ, ਇੰਨਾ ਟੱਲੀ ਕਰਤਾ ਮੈਂ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਸਟਾਕ ਪੂਰਾ ਫੁੱਲ ਰੱਖਿਆ ਸੀ ਬਈ, ਹਰ ਇੱਕ ਚੀਜ਼ ਰੱਖੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਬਈ ਮੈਂ ਉਹਨਾਂ ਤੋਂ ਉੱਠਿਆ ਨਾ ਗਿਆ, ਮੈਂ ਕੱਪੜੇ ਕੁਪੜੇ ਆਪਦੇ ਪਾਏ, ਚਾਬੀ ਮੈਂ ਲੱਭੀ, ਲੱਭੀ ਨਾ, ਮੈਨੂੰ ਲੱਭੇ ਨਾ, ਮੈਂ ਲੱਭ ਲੂ ਕਿਵੇਂ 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 ਕਰਕੇ ਲੱਭ ਲਈ, ਲੋਕ ਖੋਲ੍ਹਿਆ, ਉੱਥੋਂ ਮੈਂ ਭੱਜਿਆ। ਬਸ ਮੈਂ ਭੱਜਿਆ ਉੱਥੋਂ, ਮੈਂ ਪਿੱਛੇ ਵੇਖਿਆ ਨਹੀਂ ਮੁੜ ਕੇ, ਬਸ ਘਰੇ ਆ ਕੇ ਦਮ ਲਿਆ ਬਈ। ਪਹਿਲਾਂ ਮੈਂ ਨਹਾਤਾ, ਫਿਰ ਬਈ ਮੈਂ ਘੰਟਾ, ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਸੁੱਤਾ ਬਈ, ਮੈਂ ਪੂਰਾ ਨੀਂਦ ਲਈ।
ਹੂੰ
ਮੇਰੀ ਇੱਕ ਸਹੇਲੀ ਨੇ ਮਿਸ ਕਾਲਾਂ, ਫੋਨ ਫਾਨ ਬਹੁਤ ਆਏ। ਮੈਨੂੰ ਕਹਿੰਦੀ ਹੁਣ ਦੱਸ ਕਿਵੇਂ ਆ?
ਹੂੰ
ਮੈਂ ਕਿਹਾ ਮੈਂ ਠੀਕ ਆ। ਮੈਂ ਕਿਹਾ ਤੂੰ ਮੇਰੇ ਨਾਲ ਮਾੜੀ ਕੀਤੀ। ਕਹਿੰਦੀ ਤੂੰ ਮੇਰੇ ਨਾਲ ਮਾੜੀ ਨਹੀਂ ਕੀਤੀ, ਰੋਜ਼ ਤੂੰ ਨਵੀਂ ਤੋਂ ਨਵੀਂ ਕੁੜੀ ਵੱਲ ਵੇਂਹਦਾ ਸੀ, ਨਵੇਂ ਤੋਂ ਨਵੇਂ ਪੁਰਜਾ ਭਾਲਦਾ ਸੀ, ਨਵੇਂ ਤੋਂ ਨਵੇਂ ਬੰਦਾ ਭਾਲਦਾ ਸੀ, ਉੱਥੇ ਵੀ ਕਰ ਲਾਂ, ਉੱਥੇ ਵੀ ਕਰ ਲਾਂ, ਆਹ ਵੀ ਕਰ ਲਾਂ, ਉਹ ਗੱਲ।
ਹੂੰ
ਕਹਿੰਦੀ ਹੁਣ ਦੱਸ ਕਿਵੇਂ ਆ?
ਹੂੰ
ਮੈਂ ਕਿਹਾ ਮੈਥੋਂ ਗਲਤੀ ਹੋ ਗਈ। ਕਹਿੰਦੀ ਹੁਣ ਹੁਣ ਕਰੇਂਗਾ ਇਹੋ ਜਿਹਾ ਕੰਮ? ਮੈਂ ਕਿਹਾ ਨਹੀਂ ਕਰਦਾ।
ਹੂੰ
ਮੈਂ ਕਿਹਾ ਮੇਰੇ ਹੱਥੀਂ ਕਰਨ ਲੱਗੇ। ਮੈਂ ਤਾਂ ਇਹ ਕਹਿੰਦਾ ਯਾਰ ਬਈ ਯਾਰ ਸਬਕ ਇੱਦਾਂ ਹੀ ਸਿਖਾਓ।
ਹੂੰ
ਜਿਹੜੇ ਲੋਕ ਕਹਿੰਦੇ ਨੇ ਵੀ ਅਸੀਂ ਕਾਮ ਦੇ ਭਰੇ ਹੋਏ ਹਾਂ, ਅਸੀਂ ਤਾਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਹਰ ਇੱਕ ਕੁੜੀ ਨੂੰ ਗਲਤ ਨਜ਼ਰ ਨਾਲ ਵੇਂਹਦੇ ਆ। ਜਿਹੜੀਆਂ ਕੁੜੀਆਂ ਸੜਕਾਂ 'ਤੇ ਤੁਰੀਆਂ ਫਿਰਦੀਆਂ ਗਰੀਬਣੀਆਂ, ਕੋਈ ਆਪਣੇ ਪੰਜਾਬ ਦੀਆਂ ਕੁੜੀਆਂ ਹੀ ਆ ਉਹ, ਕਿਸੇ ਹੋਰ ਬੇਗਾਨੇ ਦੇਸ਼ ਦੀਆਂ ਥੋੜ੍ਹੀ ਆ।
ਹੂੰ
ਉਹਨਾਂ ਵੱਲ ਗੰਦੀ ਨਿਗਾਹ ਰੱਖਦੇ ਹੋ, ਉਹਨਾਂ ਦੇ ਸਾਰੇ ਸਰੀਰ ਦੇ ਅੰਗ ਵੇਖ ਲੈਂਦੇ ਹੋ, ਉਹਨਾਂ ਦੇ ਨਾਲ ਗਲਤ ਸ਼ੋਸ਼ਣ ਵੀ ਹੋ ਜਾਂਦਾ ਕਈ ਵਾਰੀ, ਠੀਕ ਹੈ। ਹਰ ਇੱਕ ਕਹਿ ਦਈਏ ਬਈ ਗਰੀਬ ਦੀ ਕੁੜੀ, ਗਰੀਬ ਦੀ ਘਰ ਵਾਲੀ ਇੱਕ ਚਾਚੀ ਹੁੰਦੀ ਹੈ ਸਾਰਿਆਂ ਦੀ, ਭਾਬੀ ਹੁੰਦੀ ਆ, ਅਤੇ ਤਕੜੇ ਦੀ ਘਰ ਵਾਲੀ ਚਾਚੀ ਹੁੰਦੀ ਆ।
ਹੂੰ
ਅਤੇ ਉਹ ਚੀਜ਼ ਆਪਣੇ ਪੰਜਾਬ ਦੇ ਵਿੱਚ ਮੇਨ ਗੱਲ ਤਾਂ ਇਹ ਆ, ਠੀਕ ਹੈ।
ਹੂੰ
ਬਸ ਬਈ ਮੈਂ ਉਸ ਤੋਂ ਬਾਅਦ ਇਹ ਚੀਜ਼ ਤੋਂ ਦੂਰ ਹੋ ਗਿਆ, ਮੈਂ ਹੱਥ ਬੰਨ੍ਹ ਲਏ ਬਸ।
ਹੂੰ ਕੀ ਕਹਿਣਾ ਚਾਹੁੰਦਾ ਜਿਹੜੇ
ਮੈਂ ਕਹਿੰਦਾ ਯਾਰ ਵੀ ਸਬਕ ਬੰਦੇ ਨੂੰ ਇਹੀ ਸਿਖਾਇਆ ਜਾਵੇ, ਜਿਹੜਾ ਬੰਦਾ ਕਹਿੰਦਾ ਮੈਂ ਭਰਿਆ ਪਿਆ, ਉਹਦੇ ਨਾਲ ਸਬਕ ਇਹੀ ਸਿਖਾਇਆ ਜਾਵੇ, ਫਿਰ ਉਹਨੂੰ ਪਤਾ ਲੱਗਦਾ ਵੀ ਕੀ ਹੈ।
ਜਿਹੜੇ ਜਿਹੜੇ ਨਵੇਂ ਮੁੰਡੇ ਆ ਇਹ, ਜਿਵੇਂ ਤੁਸੀਂ ਗੱਲ ਕਰਦੇ ਆ, ਵੀ ਕੀ ਕਹਿਣਾ ਚਾਹੁੰਦਾ ਇਹਨਾਂ ਨੂੰ, ਕੀ ਕਹਿਣਾ ਚਾਹੁੰਦਾ ਤੁਹਾਨੂੰ ਜਿਹੜੇ ਆਹ ਅੱਜ ਕੱਲ੍ਹ ਦੇ ਜਿਹੜੇ ਬੰਦੇ ਕਾਮ ਵਾਸ਼ਨਾ ਪਰ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਬਈ ਆਪਦੇ ਪਰਿਵਾਰ ਨੂੰ ਵੇਖੋ, ਆਪਣੀ ਜ਼ਿੰਦਗੀ ਨੂੰ ਵੇਖੋ, ਇਹੋ ਜਿਹੇ ਕੰਮਾਂ ਦੇ ਵਿੱਚ ਕੋਈ ਕੁਛ ਨਹੀਂ ਪਿਆ। ਜਿਹੜੇ ਕਹਿੰਦੇ ਵੀ ਕਾਮ ਦੇ ਭੁੱਖੇ ਆ, ਠੀਕ ਹੈ, ਡੱਕਾ ਨਹੀਂ ਬਈ, ਇੱਕ ਇਹੋ ਜਿਹਾ ਸਬਕ ਹੀ ਸਿਖਾਇਆ ਜਾਵੇ ਅਤੇ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਪੰਜਾਬ ਦੇ ਵਿੱਚ ਬਈ ਯਾਰ ਵਸਣਾ ਅਤੇ ਸਹੀ ਤਰੀਕੇ ਨਾਲ ਵਸੋ।
ਠੀਕ ਹੈ ਬਾਈ, ਧੰਨਵਾਦ।
ਧੰਨਵਾਦ ਬਈ।
ਇਹ ਬਾਈ ਕਹਿੰਦਾ ਵੀ ਮੇਰੀ ਸਹੇਲੀ ਸੀਗੀ ਹਨਾ, ਵੀ ਮੈਂ ਬਹੁਤ ਮੈਨੂੰ ਉਹ ਸਮਝਾਉਂਦੀ ਰਹੀ ਵੀ ਤੂੰ ਬੰਦਿਆਂ ਵਾਂਗੂ ਰਹਿ ਹਨਾ। ਇਹ ਬੰਦਾ ਕਹਿੰਦਾ ਮੈਂ ਇੰਨਾ ਕੁ ਕਾਮ ਵਾਸ਼ਨਾ ਦਾ ਭਰਿਆ ਵਾ ਸੀ, ਮੈਨੂੰ ਹਰ ਰੋਜ਼ ਆਇਆ ਹੁੰਦਾ ਸੀ ਵੀ ਨਵੀਂ ਕੋਈ ਕੁੜੀ ਮਿਲੇ, ਨਵੀਂ ਕੋਈ ਬੁੜੀ ਮਿਲੇ, ਨਵੀਂ ਕੋਈ ਔਰਤ ਮਿਲੇ, ਵੀ ਕੁਛ ਵੀ ਮਿਲੇ ਵੀ ਮੇਰੇ ਨਾਲ ਸੰਬੰਧ ਬਣਾਵੇ, ਮੇਰਾ ਇੰਨਾ ਕੁ ਦਿਮਾਗ ਦੇ ਵਿੱਚ ਕਾਮ ਭਰਿਆ ਵਾ ਸੀ। ਉਹ ਕੁੜੀ ਦੇ ਸਮਝਾਉਣ ਤੇ ਉਹਨੇ ਦੇਖਿਆ ਵੀ ਇਹ ਬੰਦਾ ਮੇਰੇ ਨਾਲ ਧੋਖਾ ਕਰਦਾ। ਉਹ ਕੋਈ ਕੁੜੀ ਪਿਆਰ ਕਰਦੀ ਸੀ ਇਹ ਬੰਦੇ ਨੂੰ, ਸਹੀ ਲਾਈਨ ਤੇ ਲਿਆਉਣ ਦੀ ਮਾਰੀ ਨੇ ਉਹਨੇ ਹੋ ਸਕਦਾ ਕਿੱਡਾ ਗਲਤ ਤਰੀਕਾ ਚੱਕਿਆ। ਉਹਨੇ ਕੀ ਕੀਤਾ, ਉਹਦੀਆਂ ਸਹੇਲੀਆਂ ਨਾਲ ਗੱਲ ਕੀਤੀ, ਛੇ ਸੱਤ ਸਹੇਲੀਆਂ ਸੀ, ਇੱਕ ਆਪ ਸੀਗੀ, ਇਹਨੂੰ ਸੱਦਿਆ ਉੱਥੇ ਦੋ ਰਾਤਾਂ ਤੇ ਦੋ ਦਿਨ ਇਹਦੇ ਨਾਲ ਚੰਗਾ ਇਹਦਾ ਜਲੂਸ ਕੱਢਿਆ, ਚੰਗੇ ਸੰਬੰਧ ਬਣਾਏ। ਇਹ ਮਸਾਂ ਹੱਥ ਜੋੜ ਕੇ ਭੱਜਿਆ ਉੱਥੋਂ। ਕਿਉਂ ਭੱਜਿਆ? ਕਿਉਂਕਿ ਬਾਈ ਕਹਿੰਦਾ ਮੇਰੀ ਸਮਰੱਥਾ ਮੁੱਕ ਚੁੱਕੀ ਸੀ, ਵੀ ਮੈਂ ਸੋਚਿਆ ਸੀ ਵੀ ਕਦੇ ਜੇ ਇਹ ਔਰਤ ਆਪਦੀ ਆਈ ਤੇ ਆ ਜੇ ਤਾਂ ਕੀ ਨਹੀਂ ਕਰ ਸਕਦੀ। ਬਈ ਇਹ ਔਰਤ ਆਪਦੀ ਆਈ ਤੇ ਆ ਜੇ ਨਾ ਤੇ ਬਹੁਤ ਕੁਝ ਕਰ ਸਕਦੀ ਹੈ, ਬਹੁਤ ਕੁਝ ਕਰ ਸਕਦੀ ਹੈ ਜੇ ਔਰਤ ਆਪਦੀ ਆਈ ਤੇ ਆ ਜੇ। ਪਰ ਜਿਹੜੀਆਂ ਔਰਤਾਂ ਸਹੀ ਆ ਉਹ ਬੰਦੇ ਨੂੰ ਸਹੀ ਦਿਸ਼ਾ ਤੇ ਲਿਆਉਣ ਦੀ ਖਾਤਰ ਕੁਝ ਵੀ ਕਰ ਸਕਦੀਆਂ, ਪਰ ਜਿਹੜੀਆਂ ਔਰਤਾਂ ਬਦਕਾਰ ਹੁੰਦੀਆਂ ਉਹ ਘਰੇ ਸੱਦ ਕੇ ਵੀ ਬੰਦੇ ਮਰਾ ਦਿੰਦੀਆਂ, ਆਪਦੇ ਘਰ ਵਾਲੇ ਨੂੰ ਮਰਾ ਦਿੰਦੀਆਂ, ਕੋਈ ਡਰੰਮ 'ਚ ਪਾ ਦਿੰਦੀ ਹੈ, ਕੋਈ ਕੁਛ ਕਰ ਦਿੰਦੀ ਹੈ, ਕੋਈ ਕਈ ਸੱਦ ਕੇ ਇੱਥੋਂ ਪੰਤਾਲੀ ਲੱਖ ਲਵਾ ਕੇ ਲਾ ਕੇ ਚੂੜਾ ਉੱਥੇ ਸੱਟ ਜਾਂਦੀਆਂ ਡਸਟਬਿਨ 'ਚ ਤੇ ਜਾ ਕੇ ਉੱਥੇ ਕਹਿ ਦਿੰਦੀਆਂ ਇਹ ਤਾਂ ਸਿੰਗਲ ਆ, ਤੇ ਨਵੇਂ ਮੁੰਡਿਆਂ ਨਾਲ ਯਾਰੀਆਂ ਪਾ ਲੈਂਦੀਆਂ। ਬਈ ਨਵੇਂ ਮੁੰਡਿਓ ਤੁਸੀਂ ਵੀ ਜੇ ਤੁਹਾਨੂੰ ਪਤਾ ਨਾ ਵਿਆਹੀ ਵਰੀ ਔਰਤ ਆ, ਇਹ ਤੁਹਾਡੇ ਨਾਲ ਸਿਰਫ ਇੱਕ ਐਸ਼ ਪ੍ਰਸਤੀ ਤੇ ਪੈਸੇ ਖਾਤਰ ਤੁਹਾਡੇ ਨਾਲ ਜੁੜਦੀਆਂ। ਇਹ ਤੁਹਾਨੂੰ ਵੀ ਖਾ ਪੀ ਕੇ ਤੁਹਾਡੇ ਵੀ ਇਹਨਾਂ ਨੇ ਚਿੱਤੜਾਂ ਦੇ ਲੱਤ ਮਾਰ ਜਾਣੀ ਹੈ। ਕਿਉਂ ਮਾਰ ਜਾਣੀ? ਕਿਉਂਕਿ ਬਈ ਇਹਨਾਂ ਨੇ ਹਮੇਸ਼ਾ ਜਿਹੜੀ ਇਹੋ ਜਿਹੀ ਔਰਤ ਹੁੰਦੀ ਹੈ ਕਿਸੇ ਦੇ ਵੱਸ ਦੀ ਨਹੀਂ ਹੁੰਦੀ, ਉਹ ਜਿਹੜੀ ਪੈਸੇ ਦੀ ਭੁੱਖੀ ਹੋਈ ਤੇ ਐਸ਼ ਪ੍ਰਸਤੀ ਦੀ ਭੁੱਖੀ ਹੋਈ। ਜਿਹਨੇ ਵਸਾਉਣਾ ਨਾ ਬਈ ਉਹ ਦੋ ਕੋਠਿਆਂ ਦੇ ਵਿੱਚ ਵੀ ਜ਼ਿੰਦਗੀ ਕੱਢ ਲੈਂਦੇ, ਬੰਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜ਼ਿੰਦਗੀ ਕੱਢ ਲੈਂਦੇ। ਕਿਉਂ? ਜਿੱਥੇ ਪਿਆਰ ਆ ਉਹ ਸੋਚਦੀਆਂ ਵੀ ਕੋਈ ਨਹੀਂ ਪੈਸਾ ਵੀ ਆਊ, ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਮੁਸੀਬਤ ਆ ਜਾਏ, ਕਿਉਂਕਿ ਉਹ ਅਗਲਾ ਕਹਿੰਦੀਆਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਤਾਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਇੱਕ ਦੂਜੇ ਨਾਲ ਆਪਦਾ ਸੋ ਜੋ ਕੁਛ ਵੀ ਹੈ ਜਿਹੜੀ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਅਸੀਂ ਹੱਲ ਕਰ ਸਕਦੇ ਹਾਂ। ਪਰ ਜਿਹੜੀਆਂ ਹੋਈਆਂ ਹੀ ਉਹ ਵੀ ਜਿਹਨੇ ਸੋਚਿਆ ਪੈਸਾ, ਜ਼ਿੰਦਗੀ ਸਾਨੂੰ ਕੋਈ ਨਹੀਂ ਚਾਹੀਦੀ। ਇੱਕ ਤੁਸੀਂ ਕੁੜੀ ਦੀ ਇੱਕ ਵੀਡੀਓ ਵੇਖੀ ਹੋਊ ਪਿੱਛੇ ਜੇ ਹਨਾ, ਮੁੰਡੇ ਨਾਲ ਕੋਈ ਗੱਲ ਕਰਦੀ ਹੈ ਵੀ ਤੁਸੀਂ ਇੰਨੇ ਵਜੇ ਜੋ ਇੰਨੇ ਵਜੇ ਜੇ, ਤੇ ਉਦੋਂ ਬਾਅਦ ਗਾਣਾ ਕੀ ਲਾਉਂਦੀ ਆ, ਡਾਲਰ ਸੱਟ ਕੇ ਆਪਦੇ ਬਾਪੂ ਦੀ ਫੋਟੋ ਬਾਂਹ ਤੇ ਛਪਾਈ ਹੁੰਦੀ ਹੈ ਤੇ ਆਪ ਤਣੋ ਮਣੋ ਸਾਰਾ ਕੁਛ ਨੰਗੀ ਹੁੰਦੀ ਹੈ, ਕੱਪੜੇ ਲਾਏ ਹੁੰਦੇ ਆ। ਉਹ ਕਿੱਥੇ ਕੀ ਆ, ਆਪ ਤਾਂ ਬਦਨਾਮ ਹੁੰਦੀ ਹੁੰਦੀ ਆ, ਉਹ ਆਪਦੇ ਪਿਓ ਨੂੰ ਵੀ ਨਾਲ ਬਦਨਾਮ ਕਰੀ ਜਾਂਦੀ ਵੀ ਮੈਂ ਵੇਖ ਬਾਪੂ ਕਿਹੜੇ ਢੰਗ ਨਾਲ ਪੈਸੇ ਕਮਾ ਰਹੀ ਹਾਂ। ਤੇ ਬਾਪੂ ਭਲਾ ਇੱਥੇ ਕਿ ਚੰਗੀਆਂ ਚਿੱਟੇ ਪਾ ਕੇ ਮੁੱਛਾਂ ਤਾਂ ਕਰਕੇ ਫਿਰਦਾ ਹੋਵੇ, ਕਹਿੰਦਾ ਉਹ ਮੇਰੀ ਕੁੜੀ ਪੈਸੇ ਕਮਾਉਂਦੀ ਆ। ਪਰ ਜਦੋਂ ਆਹ ਚੀਜ਼ ਵੇਖਦੇ ਤੇ ਉਦੋਂ ਬੰਦੇ ਦੀ ਨੀਵੀਂ ਪੈ ਜਾਂਦੀ ਆ, ਪਿੰਡ 'ਚ ਲੰਘਣ ਜੋਗਾ ਨਹੀਂ ਹੁੰਦਾ। ਕੁੜੀਓ ਤੁਸੀਂ ਥੋੜ੍ਹੀ ਬਹੁਤੀ ਸੋਚ ਸਮਝ ਕੇ ਇੱਕ ਥੋੜ੍ਹੀ ਜਿਹੀ ਸ਼ਰਮ ਮੰਨਿਆ ਕਰੋ, ਆਪਦੇ ਪਰਿਵਾਰ ਨੂੰ ਨਾ ਇਹ ਤੰਗ ਕਰਿਆ ਕਰੋ, ਕਿਉਂਕਿ ਤੁਹਾਡੇ ਮਾਂ ਪਿਓ ਦੀ ਨੀਵੀਂ ਨਾ ਪੈ ਜੇ। ਜਿਹੜਾ ਬੰਦਾ ਤੁਹਾਨੂੰ ਪੜ੍ਹਾ ਲਿਖਾ ਕੇ ਤੁਹਾਡੇ ਖਾਤਰ ਪੈਸੇ ਲਾ ਸਕਦਾ ਜਾਂ ਤੁਹਾਡਾ ਘਰ ਵਾਲਾ ਲਾ ਸਕਦਾ ਜਾਂ ਤੁਹਾਡਾ ਮਾਂ ਪਿਓ ਲਾ ਸਕਦਾ, ਉਹਦੇ ਬਾਰੇ ਇੱਕ ਵਾਰੀ ਜ਼ਰੂਰ ਸੋਚਿਆ ਕਰੋ। ਐਵੇਂ ਨਾ ਕਿਤੇ ਚਾਰ ਬੰਦੇ ਦੀਆਂ ਗ- ਪਾਸੇ ਵਾਲਿਆਂ ਦੀਆਂ ਗੱਲਾਂ 'ਚ ਜਾਂ ਤੁਹਾਨੂੰ ਮਾੜੀ ਸੰਗਤ ਮਿਲ ਜੇ ਕੁੜੀਆਂ ਦੀ ਜਾਂ ਮੁੰਡਿਆਂ ਦੀ, ਤੁਹਾਨੂੰ ਉਹਨਾਂ ਨੇ ਪੰਪ ਹੀ ਮਾਰਨੇ ਆ, ਉੱਥੇ ਤੁਹਾਡਾ ਘਰ ਵੀ ਟੁੱਟ ਸਕਦਾ, ਉੱਥੇ ਤੁਹਾਡੀ ਇੱਜ਼ਤ ਵੀ ਖਰਾਬ ਹੋ ਸਕਦੀ ਹੈ, ਉੱਥੇ ਤੁਹਾਡਾ ਬਹੁਤ ਕੁਝ ਹੋ ਸਕਦਾ। ਪਰ ਇਹ ਚੀਜ਼ਾਂ ਤੁਸੀਂ ਜ਼ਰੂਰ ਸੋਚਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ, ਉਹ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ ਗੁਰੀ ਸਿੱਧੂ, ਧੰਨਵਾਦ।